ਸਤਿ ਸ਼੍ਰੀ ਅਕਾਲ ਵੀਰੇ, KURALI NEWS channel ਤੇ ਤੁਹਾਡਾ ਸਵਾਗਤ ਹੈ ਜੀ। ਸੋ ਗੱਲ ਕਰਦੇ ਹਾਂ ਬਲਾਕ ਸੰਮਤੀ ਇਲੈਕਸ਼ਨਾਂ ਦੀਆਂ, ਜੋ ਕਿ 14 ਤਰੀਕ ਨੂੰ ਹੋਣ ਜਾ ਰਹੇ ਨੇ। ਜੋਨ 6 ਤੋਂ ਝੰਡੇ ਮਾਜਰੇ ਤੋਂ ਬਲਾਕ ਸੰਮਤੀ ਦੀ ਉਮੀਦਵਾਰ ਮਾਤਾ ਭਜਨ ਕੌਰ ਜੀ, ਜੋ ਕਿ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹਨਾਂ ਦੀ ਪਾਰਟੀ ਦੇ ਵੱਲੋਂ ਇਹ ਕੈਂਡੀਡੇਟ ਖੜਨ ਜਾ ਰਹੇ ਨੇ ਮਾਤਾ ਭਜਨ ਕੌਰ ਜੀ। ਸੋ ਜਗਮੋਹਨ ਸਿੰਘ ਜੀ ਸੰਦੀਪ ਮੁੰਦੋ ਤੋਂ ਹੈ ਨੇ, ਉਹਨਾਂ ਦੇ ਇਹ ਮਾਤਾ ਜੀ ਨੇ। ਉਹਨਾਂ ਦੇ ਵੱਲੋਂ ਅੱਜ ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਦੇ ਵਿੱਚ ਜਾ ਕੇ ਵੋਟਾਂ ਦੀ ਅਪੀਲ ਕੀਤੀ ਗਈ ਤੇ ਸਹਾਇਤਾ ਦੇ ਲਈ ਲੋਕ ਹਿੱਤ ਮਿਸ਼ਨ ਦੀ ਟੀਮ BKU Punjab block Majri ਤੋਂ ਹੈ, ਜੋ ਇੱਕ ਇਹਨਾਂ ਦੀ ਸੰਸਥਾ ਬਣੀ ਹੈ, ਜੋ ਦੁਖੀਆਂ ਦਾ ਦਰਦ ਇਹ ਸੰਸਥਾ ਸੁਣਦੀ ਹੈ। ਉਹਨਾਂ ਦਾ ਸਾਥ ਦਿੱਤਾ ਇਹਨਾਂ ਦੇ ਮੈਂਬਰਾਂ ਨੇ ਜਾ ਕੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ ਗਏ ਇਹ ਵੀਰ। ਇਹ ਕਹਿੰਦੇ ਨੇ ਵੀ ਜੋ ਸਮਾਜ ਦੇ ਵਿੱਚ ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਸਾਡੀ ਸੰਸਥਾ ਉਹਨਾਂ ਦੇ ਨਾਲ ਹਰ ਵਕਤ ਖੜ੍ਹੀ ਹੈ। ਉਹਨਾਂ ਦੇ ਮੈਂਬਰਾਂ ਦੇ ਵੱਲੋਂ ਵੀ ਘਰ ਘਰ ਜਾ ਕੇ ਵੋਟਾਂ ਦੇ ਲਈ ਅਪੀਲ ਕੀਤੀ ਗਈ। ਸੋ ਗੱਲਬਾਤ ਕਰਦੇ ਹਾਂ ਲੋਕ ਹਿੱਤ ਮਿਸ਼ਨ ਦੀ ਟੀਮ ਦੇ ਨਾਲ ਤੇ ਇਸ ਵੀਰ ਦੇ ਨਾਲ, ਜਿਨ੍ਹਾਂ ਦੇ ਮਾਤਾ ਜੀ ਉਮੀਦਵਾਰ ਖੜ੍ਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਪਾਰਟੀ ਵੱਲੋਂ ਜੀ ਮਾਤਾ ਭਜਨ ਕੌਰ ਜੀ ਮੁੰਦੋਂ, ਜੋ ਕਿ ਚੋਣ ਲੜਨ ਜਾ ਰਹੇ ਜੀ ਬਲਾਕ ਸੰਮਤੀ, ਤੁਸੀਂ ਅੱਜ ਤੁਹਾਡੇ ਵੱਲੋਂ ਪਿੰਡ ਪਿੰਡ ਜਾ ਕੇ ਵੋਟਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਜੀ।
ਦੇਖੋ, ਜਿਹੜੀਆਂ ਬਲਾਕ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ ਨੇ, ਸਾਡਾ ਭਾਵੇਂ ਲੋਕ ਹਿੱਤ ਮਿਸ਼ਨ ਕਿਸੇ ਵੀ ਹੋਰ ਜਥੇਬੰਦੀ ਦੇ ਬਜਾਏ ਆਜ਼ਾਦ ਤੌਰ 'ਤੇ ਜਿਹੜੇ ਲੜ ਰਹੇ ਨੇ, ਉਹਨਾਂ ਦੀ ਹਮਾਇਤ ਜਿੱਥੇ ਵੀ ਮੰਗੀ ਹੈ ਉਹਨਾਂ ਦੀ ਕੀਤੀ ਗਈ ਸੀ। ਜੋ ਇਹ ਨੌਜਵਾਨ ਝੰਡੇ ਮਾਜਰਾ ਜ਼ੋਨ ਤੋਂ ਜਗਮੋਹਨ ਸਿੰਘ ਜੀ ਮੁੰਦੋਂ, ਇਹਨਾਂ ਦੇ ਮਾਤਾ ਜੀ ਚੋਣ ਲੜ ਰਹੇ ਨੇ। ਸੋ ਕਿਉਂਕਿ ਇਹ ਪਹਿਲਾਂ ਹੀ ਧਾਰਮਿਕ ਤੌਰ 'ਤੇ ਸਮਾਜ ਦਰਦੀ ਹੋਣ ਦੇ ਨਾਤੇ ਜੋ ਸੇਵਾਵਾਂ ਕਰਦੇ ਨੇ, ਸੋ ਉਸ ਨੂੰ ਦੇਖਦੇ ਹੋਏ ਅਸੀਂ ਲੋਕ ਹਿੱਤ ਮਿਸ਼ਨ ਵੱਲੋਂ ਫੈਸਲਾ ਲਿਆ ਕਿ ਜਿਹੜੇ ਬੰਦੇ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਨਾਲ ਜੁੜੇ ਹੋਣ, ਪਿੰਡਾਂ ਦੇ ਵਿਕਾਸ ਦੇ ਲਈ, ਪਿੰਡਾਂ ਦੇ ਮੁੱਦਿਆਂ ਦੇ ਲਈ ਸੋਚ ਸਕਣ। ਕਿਉਂਕਿ ਇੱਕ ਤਾਂ ਅਸੀਂ ਮੌਕੇ ਦੇ ਮੌਕੇ ਪਾਰਟੀਆਂ ਨੇ ਧੱਕੇ ਦੇ ਨਾਲ ਬੰਦੇ ਖੜ੍ਹੇ ਕੀਤੇ ਨੇ, ਜਿਨ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਸੋਚ ਨਹੀਂ, ਕੋਈ ਦੇਣ ਨਹੀਂ, ਪਰ ਜਿਹੜੇ ਸ਼ੁਰੂ ਤੋਂ ਹੀ ਸਮਾਜ ਪ੍ਰਤੀ ਦਰਦ ਰੱਖਦੇ ਨੇ, ਉਹਨਾਂ ਪਿੰਡਾਂ ਨਾਲ ਜੁੜੇ ਹੋਏ ਨੇ, ਜਿਵੇਂ ਪਹਿਲਾਂ ਵੀ ਇਹ ਕੈਂਪ ਲਗਾਉਂਦੇ ਆ ਰਹੇ ਨੇ ਪਿੰਡਾਂ ਦੇ ਵਿੱਚ। ਸੋ ਉਹੇ ਜਿਹੇ ਉਮੀਦਵਾਰਾਂ ਦੀ ਲੋੜ ਹੈ ਜਿਨ੍ਹਾਂ ਦੀ ਇੱਕ ਸੋਚ ਬਣੀ ਹੋਈ ਹੈ, ਉਹ ਅੱਗੇ ਵੱਧ ਚੜ੍ਹ ਕੇ ਹੋਰ ਵੀ ਕਾਰਜ ਇਲਾਕੇ ਦੇ ਕਰਵਾ ਸਕਦੇ ਨੇ। ਸੋ ਅੱਜ ਵੀ ਜਿੰਨੇ ਸਾਡੇ ਗੁਰਮੀਤ ਸਿੰਘ ਜੀ ਛਾਂਟੂ, ਭਗਤ ਸਿੰਘ ਜੀ ਭਗਤ ਮਾਜਰਾ, ਹੋਰ ਵੀ ਸਾਰੇ ਇੱਥੇ ਪਹੁੰਚੇ ਨੇ, ਤਾਂ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਅਸੀਂ ਝੰਡਾ ਮਾਜਰਾ ਜ਼ੋਨ ਤੋਂ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਪਿੰਡ ਆਉਂਦੇ ਨੇ, ਕਿ ਇਹਨਾਂ ਦੀ ਚੋਣ ਨਿਸ਼ਾਨ ਜੋ ਅਲਮਾਰੀ ਹੈ, ਸੋ ਜੋ ਇਹਨਾਂ ਨੂੰ ਆਜ਼ਾਦ ਤੌਰ 'ਤੇ ਮਿਲੀ ਹੈ, ਕਿਉਂਕਿ ਬੜਾ ਧੱਕਾ ਕੀਤਾ ਗਿਆ ਸੀ, ਚੋਣ ਨਿਸ਼ਾਨ ਵੀ ਇਹਨਾਂ ਦਾ ਰੋਕਿਆ ਗਿਆ ਸੀ, ਆਖਰ ਦੇ ਵਿੱਚ ਮਿਲਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਪਹਿਲਾਂ ਹੀ ਸਰਕਾਰਾਂ ਨੂੰ, ਦੂਜੀਆਂ ਪਾਰਟੀਆਂ ਨੂੰ ਕਿ ਜਿਹੜਾ ਪਿੰਡਾਂ ਨਾਲ ਜੁੜਿਆ ਹੁੰਦਾ ਹੈ, ਡਰ ਇਹਨਾਂ ਦਾ ਪਹਿਲਾਂ ਹੀ ਸਤਾ ਰਿਹਾ ਸੀ। ਸੋ ਇਹੋ ਜਿਹੇ ਨੌਜਵਾਨ ਅੱਗੇ ਆਉਣ। ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਇਲਾਕੇ ਦੇ ਵਿਕਾਸ ਬਾਰੇ ਸੋਚਦੇ ਹੋਏ, ਕਿਉਂਕਿ ਜਿਹੜਾ ਬੰਦਾ ਪਹਿਲਾਂ ਹੀ ਜੁੜਿਆ ਹੋਇਆ ਤੇ ਉਹਨੂੰ ਕਦੇ ਜਾ ਕੇ ਤੁਸੀਂ ਕੰਮ ਕਹੋਗੇ ਤਾਂ ਤੁਹਾਡੇ ਨਾਲ ਤੁਰਨਗੇ। ਅਤੇ ਜਿਹੜੇ ਸਿਆਸੀ ਬੰਦੇ ਹੁੰਦੇ ਉਹਨਾਂ ਨੂੰ ਤਾਂ ਸਿਆਸਤ ਤੱਕ ਮਤਲਬ ਹੁੰਦਾ, ਪਰ ਜਿਹੜੇ ਇਹੋ ਜਿਹੇ ਸੋਚ 'ਤੇ ਜੁੜੇ ਹੋਏ ਨੇ ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਸੋ ਅਸੀਂ ਇਹੀ ਬੇਨਤੀ ਉਹਨਾਂ ਨੂੰ ਕਰਾਂਗੇ ਕਿ ਮਾਤਾ ਭਜਨ ਕੌਰ ਜੀ ਮੁੰਦੋਂ ਅਤੇ ਉਹਨਾਂ ਨੂੰ ਚੋਣ ਨਿਸ਼ਾਨ ਅਲਮਾਰੀ 'ਤੇ ਮੋਹਰਾਂ ਲਗਾ ਕੇ ਜਿਤਾ ਕੇ ਭੇਜਣ, ਤਾਂ ਕਿ ਤੁਹਾਡੇ ਹਲਕੇ ਦੇ ਜਿਹੜੇ ਉਹਨਾਂ ਦੇ ਜ਼ੋਨ ਹੈ ਪਿੰਡਾਂ ਦਾ, ਉਹਦੇ ਵਿਕਾਸ ਦੇ ਲਈ ਕੰਮ ਕਰ ਸਕਣ ਉਹਨਾਂ ਦੀ ਸੋਚ ਨੂੰ ਦੇਖਦੇ ਹੋਏ, ਕਿਉਂਕਿ ਇਹ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਤਾਂ ਹੈ ਨਹੀਂ। ਸੋ ਪਹਿਲਾਂ ਹੀ ਤੁਸੀਂ ਸਾਰੇ ਉਹਨਾਂ ਬਾਰੇ ਜਾਣਦੇ ਆ ਕਿ ਕਿਵੇਂ ਉਹ ਤੁਹਾਡੇ ਵਿੱਚ ਵਿਚਰਦੇ ਆ, ਕਿਵੇਂ ਹਮੇਸ਼ਾ ਆਵਾਜ਼ ਉਠਾਉਂਦੇ ਆ। ਸੋ ਅੱਜ ਇਕੱਲਾ ਸਾਡੇ ਵੱਲੋਂ ਹੀ ਨਹੀਂ, ਅਸੀਂ ਦੇਖਿਆ ਕਿ ਹੋਰ ਵੀ ਜਿੰਨੀਆਂ ਜਥੇਬੰਦੀਆਂ ਨੇ ਅਤੇ ਉਹ ਤਾਂ ਇਹਨਾਂ ਦੀ ਮਦਦ ਕਰ ਹੀ ਰਹੀਆਂ ਨੇ। ਜਿਹੜੀਆਂ ਸਿਆਸੀ ਪਾਰਟੀਆਂ ਨੇ ਇੱਕ ਦੂਏ ਦੇ ਖਿਲਾਫ ਉਂਗਲ ਚੁੱਕਦੀਆਂ ਨੇ, ਪਰ ਉਹਨਾਂ ਕੋਲ ਅੱਜ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਕਿਸੇ ਪਾਰਟੀ ਦੇ ਬੰਦੇ ਨੇ ਇਹਨਾਂ ਦੇ ਖਿਲਾਫ ਉਂਗਲ ਨਹੀਂ ਚੁੱਕੀ, ਕਿਉਂਕਿ ਕਹਿਣ ਲਈ ਕੁਝ ਨਹੀਂ ਹੈ। ਇਹ ਇੱਕ ਅਜਿਹੇ ਸ਼ਖਸ ਨੇ ਜੋ ਇਲਾਕੇ ਵਿੱਚ ਵਿਚਰ ਕੇ ਲੋਕਾਂ ਦੇ ਕੰਮ ਆਉਂਦੇ ਨੇ। ਸੋ ਇਸ ਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਲਈ ਅਪੀਲ ਕਰਦੇ ਹਾਂ ਸਾਰਾ ਹੀ ਜ਼ੋਨ ਵਾਸੀਆਂ ਨੂੰ ਕਿ ਇਹਨਾਂ ਦੀ ਚੋਣ ਨਿਸ਼ਾਨ ਅਲਮਾਰੀ 'ਤੇ ਵੋਟਾਂ ਪਾ ਕੇ ਕਾਮਯਾਬ ਬਣਾਇਆ ਜਾਵੇ।
ਹਾਂਜੀ ਜਗਮੋਹਨ ਸਿੰਘ ਜੀ, ਤੁਹਾਡੇ ਮਾਤਾ ਜੀ ਜੋ ਇਲੈਕਸ਼ਨ ਲੜਨ ਜਾ ਰਹੇ ਜੀ, ਤੁਸੀਂ ਵੀ ਅਕਸਰ ਦੇਖਿਆ ਹੈ ਅਸੀਂ ਵੀ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੋ, ਜਿਵੇਂ ਕਿ ਲੋਕ ਹਿੱਤ ਮਿਸ਼ਨ ਦੀ ਟੀਮ ਹੋ ਗਈ, ਤੁਹਾਡੇ ਨਾਲ ਮੋਢਾ ਲਾ ਕੇ ਮੋਢਾ ਖੜ੍ਹ ਗਈ। ਸੋ ਤੁਸੀਂ ਅੱਜ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜੋ ਇਹ ਵੋਟਾਂ ਦੀ ਅਪੀਲ ਕਰ ਰਹੇ ਹੋ ਜੀ।
ਜੀ, ਕਿਰਪਾ ਹੈ ਜੀ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦੀ। ਜਿਹੜੇ ਸੰਘਰਸ਼ ਦੇ ਜਾਂ ਸਮਾਜ ਸੇਵੀ ਕੰਮ ਨੇ ਉਹ ਗੁਰੂ ਪਿਤਾ ਗੁਰੂ ਕਲਗੀਧਰ ਆਪ ਕਰਾਉਂਦੇ ਨੇ। ਸੋ ਵੀਰ ਜੀ ਉਹਨਾਂ ਦਾ ਰਵਿੰਦਰ ਸਿੰਘ ਬਜੀਦਪੁਰ, ਗੁਰਮੀਤ ਸਿੰਘ ਜੀ ਸ਼ਾਂਟੂ, ਭਗਤ ਸਿੰਘ ਜੀ ਭਗਤ ਮਾਜਰੇ ਤੋਂ ਵਿਸ਼ੇਸ਼ ਤੌਰ 'ਤੇ ਲੋਕ ਹਿੱਤ ਮਿਸ਼ਨ ਦੀ ਜਿਹੜੀ ਟੀਮ ਹੈ ਇਹ ਮੇਰੇ ਸਹਿਯੋਗ ਦੇ ਵਿੱਚ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਆਪਣਾ ਪਹੁੰਚੀ ਹੈ। ਸੋ ਮੇਰੀ ਆਪਣੇ ਜ਼ੋਨ ਦੇ ਝੰਡੇ ਮਾਜਰਾ ਜ਼ੋਨ ਨੰਬਰ 6 ਤੋਂ ਸੂਝਵਾਨ ਵੋਟਰਾਂ ਨੂੰ ਅਪੀਲ ਹੈ ਕਿ ਮੇਰੇ ਲਈ ਇਹ ਇੱਕ ਚੋਣ ਨਹੀਂ ਹੈ। ਮੈਂ ਜੋ ਲੋਕਾਂ ਦਾ ਅਸੀਂ ਸੰਘਰਸ਼ ਲੜਦੇ ਹਾਂ, ਪੰਜਾਬ ਦਾ ਪੰਜਾਬੀਅਤ ਲਈ ਸੰਘਰਸ਼ ਲੜਦੇ ਹਾਂ, ਲੋਕਾਂ ਦੀ ਸੇਵਾ ਲਈ ਹੀ ਲੜ ਰਹੇ ਹਾਂ। ਮੈਂ ਇੱਕ ਵਾਰ ਫੇਰ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਿਛਲੇ ਸਾਲ 11 ਦਸੰਬਰ ਨੂੰ ਵੱਡੇ ਭਰਾ ਦੀ ਮੌਤ ਹੋ ਜਾਣ ਕਾਰਨ ਮੈਂ ਕੁਛ ਵੀ ਕਰਨ ਦੇ ਕਾਬਲ ਨਹੀਂ ਸੀ ਰਿਹਾ, ਪਰ ਫਿਰ ਵੀ ਅੰਦਰੋਂ ਅੰਦਰ ਇੱਕ ਦੁੱਖ ਘਰ ਬੈਠੇ ਨੂੰ ਖਾ ਰਿਹਾ ਸੀਗਾ ਕਿ ਜੋ ਮੇਰੇ ਲੋਕ ਹੈ, ਮੇਰਾ ਇਲਾਕਾ ਹੈ, ਮੇਰਾ ਪੰਜਾਬ ਹੈ, ਇਹਦੇ ਲਈ ਲੜੇਗਾ ਕੌਣ ਅਗਰ ਅਸੀਂ ਘਰਾਂ ਬੈਠ ਕੇ। ਸੋ ਇਸੇ ਨੂੰ ਦੇਖ ਕੇ ਦੁਬਾਰਾ ਮੈਂ ਲੋਕਾਂ ਦੀ, ਸਿਰਫ ਲੋਕਾਂ ਲਈ ਲੜ ਰਿਹਾ। ਮੇਰਾ ਕੋਈ ਨਿੱਜੀ ਇਹਦੇ ਵਿੱਚ ਆਪਣਾ ਹਿੱਤ ਨਹੀਂ ਹੈਗਾ, ਪਦਾਰਥਵਾਦ ਤੋਂ ਆਪਾਂ ਰਹਿਤ ਹੈ। ਸਿਰਫ ਔਰ ਸਿਰਫ ਮੇਰੀ ਲੋਕਾਂ ਨੂੰ, ਸਮਾਜ ਨੂੰ, ਮੇਰੇ ਜ਼ੋਨ ਦੇ ਵੋਟਰਾਂ ਨੂੰ ਬੇਨਤੀ ਹੈ ਕਿ ਉਹ ਮੈਨੂੰ ਜਿਤਾਉਣ ਤਾਂ ਕਿ ਮੈਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰ ਸਕਾਂ।
ਅਤੇ ਤੁਹਾਡੀ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਬਹੁਤ ਸਾਰੇ ਕੰਮਾਂ ਦੇ ਵਿੱਚ ਪਹਿਲਾਂ ਵੀ ਇਨਵੋਲਵ ਰਹੇ ਨੇ, ਜਿਹੜਾ ਸਮਾਜ ਭਲਾਈ ਦੇ ਕੰਮ ਨੇ, ਜਦੋਂ ਵੀ ਕਦੇ ਕੋਈ ਭਿੰਡਰਾਂ ਵਾਲੇ ਦੀ ਫੋਟੋ ਲਾ ਕੇ ਜਾਂ ਥੋੜ੍ਹਾ ਜਿਹਾ ਇੱਕ ਗਾਤਰਾ ਉੱਪਰ ਨੂੰ ਪਾ ਕੇ, ਕਿਰਪਾਨ ਉੱਤੇ ਨੂੰ ਪਾ ਕੇ ਵੋਟ ਮੰਗਦਾ, ਉਹਦੇ ਨਾਲ ਹਾਈ ਲੈਵਲ ਤੱਕ ਜਿਹੜਾ ਵਿਤਕਰਾ ਹੁੰਦਾ ਏ।
ਜੀ ਜੀ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਨਾਲ ਵਿਤਕਰਾ ਹੋਏਗਾ ਜਦੋਂ ਤੁਸੀਂ ਜਿੱਤ ਕੇ ਆਏ?
ਜਿੱਤ ਕੇ ਵੀ ਹੁਣ ਵੀ ਕਈ ਲੋਕ ਕਹਿ ਰਹੇ ਹੈ ਕਿ ਤੁਸੀਂ ਸੰਤਾਂ ਦੀ ਫੋਟੋ ਲਾਈ ਹੈ, ਪਰ ਮੈਂ ਇਹ ਕਹਿਣਾ ਹੈ ਵੀ ਇਹ ਇੱਕ ਸੋਚ ਹੈ। ਮੈਂ ਲੋਕਾਂ ਨੂੰ ਦੱਸਣਾ ਵੀ ਚਾਹੁੰਦਾ, ਪੁੱਛਣਾ ਵੀ ਚਾਹੁੰਦਾ ਵੀ ਕਿਤੇ ਤੁਸੀਂ ਮੇਰੇ ਕਦੇ ਕਿਰਦਾਰ ਬਾਰੇ, ਮੇਰਾ ਕਿਰਦਾਰ ਹਲਕਾ ਨਹੀਂ ਹੈ, ਮੈਂ ਗੁਰੂ ਪਿਤਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰਦਾ ਹੈ। ਮੈਂ ਕੋਈ ਝੂਠਾ ਨਹੀਂ, ਬੇਈਮਾਨ ਨਹੀਂ, ਨਾ ਹੀ ਕਦੇ ਹੋ ਸਕਦੇ ਹਾਂ, ਕਿਰਪਾ ਰਹੇ ਅਕਾਲ ਪੁਰਖ ਵਾਹਿਗੁਰੂ ਦੀ। ਸੋ ਮੇਰੇ ਕਿਰਦਾਰ ਨੂੰ ਦੇਖ ਕੇ ਮੈਨੂੰ ਵੋਟ ਪਾਈ ਜਾਵੇ। ਜਿਹੜੀ ਸੋਚ ਹੈ, ਸੋਚ ਸੰਤਾਂ ਦੀ ਲੈ ਕੇ ਚੱਲੇ ਹੈ, ਸੋ ਉਸੇ ਸੋਚ ਨੂੰ ਵੋਟ ਪਾਈ ਜਾਵੇ। ਅਗਰ ਮੈਂ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਮੈਂ ਊਣਤਾਈ ਕਰਦਾ ਤਾਂ ਮੈਨੂੰ ਜਿੱਥੇ ਮਰਜ਼ੀ ਲੋਕ ਬਿਠਾ ਦੇਣ, ਮੈਂ ਉੱਥੇ ਬੈਠਣ ਲਈ ਤਿਆਰ ਹਾਂ ਜੀ।
ਗੁਰਚਰਨ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਅੱਜ ਦੌਰਾ ਕੀਤਾ ਜਾ ਰਿਹਾ ਵੀਰ ਵੱਲੋਂ, ਜੋ ਕਿ ਬਲਾਕ ਸੰਮਤੀ ਤੋਂ ਇਹ ਇਹਨਾਂ ਦੇ ਮਾਤਾ ਜੀ ਚੋਣ ਲੜ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਮੋਹਨ ਸਿੰਘ ਜੀ ਵੈਸੇ ਤਾਂ ਸਾਰੇ ਇਲਾਕੇ 'ਚ ਵਿਚਰਨ ਵਾਲੇ ਬੰਦੇ ਆ, ਬਹੁਤ ਵਧੀਆ ਇਨਸਾਨ ਹੈ। ਇਹਨਾਂ ਨੂੰ ਬੇਨਤੀ, ਇਹ ਖੜ੍ਹ ਨਹੀਂ ਸੀ ਰਹੇ, ਇਹਨਾਂ ਨੂੰ ਧੱਕਾ ਲਾ ਕੇ ਬੇਨਤੀਆਂ ਕਰੀਆਂ ਵੀ ਤੁਸੀਂ ਜੇ ਆਪਾਂ ਨਹੀਂ ਲੜੂਗੇ ਤਾਂ ਲੜੂਗਾ ਕੌਣ, ਹੈ ਨਾ? ਤਾਂ ਸਾਰੇ ਯਾਨੀ ਕਿ ਰਲ ਮਿਲ ਕੇ ਬੈਠ ਕੇ ਗੱਲਬਾਤ ਕਰੀ, ਫਿਰ ਇਹਨਾਂ ਨੂੰ ਬੇਨਤੀ ਕਰੀ ਬਈ ਤੁਸੀਂ ਸਾਹਮਣੇ ਅੱਗੇ ਆਓ, ਤਾਂ ਵੀ ਅਸੀਂ ਵੀ ਪਿੱਛੇ ਤੁਹਾਡੇ ਨਾਲ ਖੜ੍ਹੇ ਹਾਂ, ਲੋਕ ਹਿੱਤ ਮਿਸ਼ਨ ਦੀ ਟੀਮ ਖੜ੍ਹੀ ਹੈ, ਹੋਰ ਵੀ ਸੰਸਥਾਵਾਂ ਨਾਲ ਖੜ੍ਹੀਆਂ ਹੈ, ਬਾਕੀ ਸਾਡਾ ਪਿੰਡ ਵੀ ਨਾਲ ਖੜ੍ਹਾ ਹੈ, ਹੈ ਨਾ।
ਸੋ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ ਤੁਸੀਂ?
ਵੋਟਰਾਂ ਨੂੰ ਅਪੀਲ ਹੈ ਕਿ ਬਈ ਆਹ ਹੁਣ ਇੱਕ ਮੌਕਾ ਹੈ, ਜੇ ਆਪਾਂ ਕੌਮ ਦੇ ਹੀਰੇ ਨੂੰ ਆਪਾਂ ਅੱਗੇ ਲਿਆਈਏ ਤਾਂ ਉਹੀ ਸਭ ਤੋਂ ਬੜੀ ਗੱਲ ਹੈ। ਬਾਕੀ ਜੇ ਇੱਕ ਗੱਲ ਆਪਾਂ ਦੇਖੀਏ, ਅਸੀਂ 84 ਭੁੱਲ ਗਏ, ਦਰਬਾਰ ਸਾਹਿਬ 'ਤੇ ਅਟੈਕ ਭੁੱਲ ਗਏ, ਜਲਿਆਂ ਵਾਲਾ ਬਾਗ ਭੁੱਲ ਗਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹ ਭੁੱਲ ਗਏ, ਹੈ ਨਾ। ਤਾਂ ਆਪਾਂ ਇਹੀ ਅਪੀਲ ਹੈ ਜੀ ਵੀ ਇਹ ਚੀਜ਼ਾਂ ਯਾਦ ਕਰੋ, ਇਹ ਟਾਈਮ ਯਾਦ ਕਰੋ ਪੁਰਾਣਾ, ਤਾਂ ਫਿਰ ਆਪਣੀ ਵੋਟ ਪਾਉਣ ਦਾ ਜਿਹੜਾ ਆਪਣਾ ਫੈਸਲਾ ਫੇਰ ਲਓ।
ਠੀਕ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।